ਜਿਵੇਂ-ਜਿਵੇਂ Punjab ਦੀਆਂ ਵਿਧਾਨ ਸਭਾ ਚੋਣਾਂ ਦੇ ਨਤੀਜੇ ਨੇੜੇ ਆ ਰਹੇ ਨੇ, ਉਵੇਂ-ਉਵੇਂ ਹੀ ਵਰਕਰਾਂ ਦੇ ਦਿਲਾਂ ਦੀਆਂ ਧੜਕਣਾਂ ਵੀ ਤੇਜ਼ ਹੁੰਦੀਆਂ ਜਾ ਰਹੀਆਂ ਨੇ। ਇਸੇ ਲੜੀ ਤਹਿਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਵੈਰੋਕੇ ਵਿੱਚ ਕਾਂਗਰਸੀ ਵਰਕਰਾਂ ਨੇ ਹਲਕੇ ਦੇ ਉਮੀਦਵਾਰ ਦਰਸ਼ਨ Singh ਬਰਾੜ ਦੀ ਜਿੱਤ ਨੂੰ ਲੈ ਕੇ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਨੇ ਅਤੇ ਅਰਦਾਸ ਬੇਨਤੀ ਕੀਤੀ ਗਈ ਹੈ ਕਿ Punjab ਵਿੱਚ ਕਾਂਗਰਸ ਪਾਰਟੀ ਦੀ ਸਰਕਾਰ Capt. Amarinder Singh ਦੀ ਅਗਵਾਈ ਵਿੱਚ ਬਣੇ, ਤਾਂ ਜੋ ਪਿਛਲੇ 10 ਸਾਲਾਂ ਤੋਂ ਸੰਤਾਪ ਭੋਗ ਰਹੇ ਲੋਕਾਂ ਨੂੰ ਰਾਹਤ ਮਿਲ ਸਕੇ ਤੇ Punjab ਦੁਬਾਰਾ ਤਰੱਕੀਆਂ ਦੀ ਲੀਹ ਉੱਤੇ ਵਾਪਸ ਆ ਸਕੇ।
ਜਿਹੜਾ ਅਖੰਡ ਪਾਠ ਤੁਸੀਂ ਕਰਵਾਇਆ, ਇਹਦੇ ਬਾਰੇ।
ਅੱਜ ਅਸੀਂ ਪਿੰਡ ਵੈਰੋਕੇ ਦੇ ਸਮੂਹ ਕਾਂਗਰਸੀ ਵਰਕਰਾਂ ਨੇ ਇਕੱਠੇ ਹੋ ਕੇ ਅਖੰਡ ਪਾਠ ਸਾਹਿਬ Parkash ਕਰਾਇਆ ਤਾਂ ਕਿ ਦਰਸ਼ਨ Singh ਬਰਾੜ ਦੀ ਜਿੱਤ ਜਿਹੜੀ ਯਕੀਨੀ ਹੋਵੇ ਤੇ Capt. Amarinder Singh ਜਿਹੜੇ ਉਹ Punjab ਦੇ ਮੁੱਖ ਮੰਤਰੀ ਬਣਨ। ਤੇ ਅਸੀਂ ਜੋ ਸੰਗਤਾਂ ਇੱਥੇ ਪਹੁੰਚੀਆਂ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਜੋ ਲੀਡਰਸ਼ਿਪ ਪਹੁੰਚੇ, ਅਸੀਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਚੰਨਣ ਬਾਈ ਨੂੰ।
ਹਾਂਜੀ।
ਅੱਜ ਵੈਰੋਕੇ ਦੇ ਵਰਕਰਾਂ ਨੇ ਇੱਥੇ ਅਖੰਡ ਪਾਠ Parkash ਕਰਾਇਆ। ਦਰਸ਼ਨ Singh ਬਰਾੜ ਭਾਰੀ ਬਹੁਮਤ ਨਾਲ ਜਿੱਤ ਕੇ ਵਿਧਾਨ ਸਭਾ ਵਿੱਚ ਜਾਣ ਤੇ Punjab ਦੇ Capt. Amarinder Singh ਜੀ ਮੁੱਖ ਮੰਤਰੀ ਬਣਨ, ਤਾਂ ਕਿ ਲੋਕਾਂ ਦੀ ਸੇਵਾ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਸ ਠੀਕ। ਓਕੇ। ਵੈਰੋਕੇ ਦੀ ਸੰਗਤ ਨੇ ਅੱਜ ਕਾਂਗਰਸ ਪਾਰਟੀ ਚੜ੍ਹਦੀ ਕਲਾ ਲਈ ਇੱਕ ਅਖੰਡ ਪਾਠ ਕਰਵਾਇਆ ਤੇ ਇਹਦੇ ਤੁਸੀਂ ਥੋੜ੍ਹਾ ਦੱਸਿਓ ਇਸ ਬਾਰੇ।
ਅੱਜ ਪਿੰਡ ਵੈਰੋਕੇ ਦੇ ਕਾਂਗਰਸ ਪਾਰਟੀ ਦੇ ਸਮੂਹ ਵਰਕਰਾਂ ਨੇ ਇਕੱਠੇ ਹੋ ਕੇ ਸਾਡੇ ਹਲਕਾ ਬਾਘਾ ਪੁਰਾਣੇ ਦੇ ਜੋ ਵਿਧਾਇਕ ਦੀ ਚੋਣ ਲੜੇ ਨੇ ਸਰਦਾਰ ਦਰਸ਼ਨ Singh ਜੀ ਬਰਾੜ, ਉਹਨਾਂ ਦੀ ਵਿਜੇ ਵਾਸਤੇ, ਉਹਨਾਂ ਦੀ ਜਿੱਤ ਵਾਸਤੇ ਵਰਕਰਾਂ ਨੇ ਸਮੂਹ ਇਕੱਠੇ ਹੋ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਅਖੰਡ ਪਾਠ Parkash ਕਰਾਇਆ ਸੀ, ਉਹਦੇ ਭੋਗ ਪਾਏ ਨੇ। ਔਰ ਨਾਲ ਹੀ ਕਾਂਗਰਸ ਪਾਰਟੀ ਦੀ Punjab ਅੰਦਰ ਸਰਕਾਰ ਬਣਨ ਵਾਸਤੇ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕੀਤੀ ਹੈ ਕਿ ਸੱਚੇ ਪਾਤਸ਼ਾਹ ਸਾਡੇ ਕਾਂਗਰਸ ਸਮੂਹ ਵਰਕਰਾਂ ਦਾ, ਸਮੂਹ ਕਾਂਗਰਸ ਪਾਰਟੀ ਦਾ Punjab ਅੰਦਰ ਵਧੀਆ ਇੱਕ ਮੁੱਖ ਮੰਤਰੀ ਬਣੇ, ਜੋ ਸਾਡੇ Punjab ਦਾ ਚੰਗਾ ਭਲਾ ਕਰ ਸਕੇ।
ਹਾਂਜੀ ਪ੍ਰਧਾਨ ਜੀ, ਅੱਜ ਦੀ ਤੁਸੀਂ ਆਹ ਅਖੰਡ ਪਾਠ ਦੇ ਸੰਬੰਧ ਵਿੱਚ ਦੱਸੋ।
ਅੱਜ ਪਿੰਡ ਵੈਰੋਕੇ ਸਾਡੇ ਕਾਂਗਰਸ ਪਾਰਟੀ ਦੇ ਸਾਰੇ ਆਗੂ ਸਾਹਿਬਾਨ, ਵਰਕਰ ਸਾਹਿਬਾਨਾਂ ਨੇ ਪਰਸੋਂ ਤੋਂ ਲੈ ਕੇ ਗੁਰਦੁਆਰਾ ਸਾਹਿਬ ਅਖੰਡ ਪਾਠ Parkash ਕਰਾਏ ਸਨ, ਜਿਨ੍ਹਾਂ ਦੇ ਅੱਜ ਭੋਗ ਪੈ ਚੁੱਕੇ ਨੇ। ਵਾਹਿਗੁਰੂ ਅਕਾਲ ਪੁਰਖ ਦੀ ਅਰਦਾਸ ਬੇਨਤੀ ਕੀਤੀ ਆ ਕਿ ਆਉਣ ਵਾਲੀ 11 ਤਰੀਕ ਨੂੰ ਕਾਂਗਰਸ ਪਾਰਟੀ ਦੀ Punjab ਵਿੱਚ ਸਰਕਾਰ ਬਣੇ, ਮਹਾਰਾਜਾ Capt. Amarinder Singh ਜੀ ਕਾਂਗਰਸ ਪਾਰਟੀ ਦੇ ਮੁੱਖ ਮੰਤਰੀ ਬਣਨ ਤੇ ਬਾਘੇ ਪੁਰਾਣੇ ਹਲਕੇ ਤੋਂ ਸਰਦਾਰ ਦਰਸ਼ਨ Singh ਜੀ ਬਰਾੜ ਵਿਧਾਨ ਸਭਾ ਵਿੱਚ ਜਾ ਕੇ ਜੋ ਸਭ ਬਾਘੇ ਪੁਰਾਣੇ ਹਲਕੇ ਦੀਆਂ ਸਮੱਸਿਆ, ਜੋ ਦੁੱਖ ਤਕਲੀਫਾਂ, ਉਹਨਾਂ ਨੂੰ ਹੱਲ ਕਰ ਸਕਣ ਤੇ ਪਰਮਾਤਮਾ ਸੱਚੇ ਪਾਤਸ਼ਾਹ ਸਾਡੀ ਕਾਂਗਰਸ ਪਾਰਟੀ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਰਾਤ ਲੋਕਾਂ ਦੀ, Punjab ਦੇ ਲੋਕਾਂ ਦੀ ਸੇਵਾ ਕਰ ਸਕੀਏ। ਉਸ ਵਿੱਚ ਅਰਦਾਸ ਬੇਨਤੀ ਕੀਤੀ ਸੀ, ਇਹ ਵਾਹਿਗੁਰੂ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਡੀ ਪਾਰਟੀ ਨੂੰ ਜਿੱਤ ਬਖਸ਼ੇ।
ਬਾਘਾ ਪੁਰਾਣਾ ਤੋਂ ਸੰਦੀਪ ਦੀਪੀ ਦੀ ਰਿਪੋਰਟ, Jagat Sewak Web TV।
Audio Jungle.